ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ।
ਤੇ ਜਿੱਤ ਨੂੰ ਦੇਖ ਕੇ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਖੁਸ਼ੀ ਪਾਈ ਆ। ਸਾਡਾ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਨਾਲ ਗੱਲਬਾਤ ਕਰਾਂਗੇ। ਸਰ, ਰੰਧਾਵਾ ਸਾਹਿਬ, ਗੁਰਦੀਪ ਸਿੰਘ ਰੰਧਾਵਾ ਜਿੱਤ ਰਿਹਾ, ਕੀ ਕਹਿਣਾ?
ਜਿੱਤ ਜਿਹੜੀ ਆ ਵਰਕਰਾਂ ਦੀ ਹੋਈ ਆ, ਵਰਕਰਾਂ ਦੀ ਜਿੱਤ ਗੁਰਦੀਪ ਸਿੰਘ ਰੰਧਾਵੇ ਦੀ ਜਿੱਤ ਆ ਕਿ ਜੋ ਵੀਹ ਪੱਚੀ ਸਾਲ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦਾ ਜੋ ਕਿਲ੍ਹਾ ਅੱਜ ਢਹਿ ਢੇਰੀ ਹੋ ਗਿਆ, ਉਹ ਢਹਿ ਢੇਰੀ ਹੁੰਦਿਆਂ ਉਹਨਾਂ ਦੇ ਸਪੁੱਤਰ ਜਿਹੜੇ ਆ ਮੈਦਾਨ ਤੋਂ, ਪਿੱਚ ਤੋਂ ਪਹਿਲਾਂ ਹੀ ਦੌੜ ਗਏ ਮੈਦਾਨ ਛੱਡ ਕੇ। ਇਸ ਗੱਲ ਦਾ ਸਬੂਤ ਆ ਕਿ ਜੋ ਡੇਰਾ ਬਾਬਾ ਨਾਨਕ ਤੇ ਕਲਾਨੌਰ ਬਲਾਕ ਨੇ ਵਰਕਰਾਂ ਨੇ ਮਿਹਨਤ ਕੀਤੀ ਆ, ਮਿਹਨ- ਵਰਕਰਾਂ ਦੀ ਮਿਹਨਤ ਰੰਗ ਲਿਆਈ ਆ। ਜੋ ਸੁਖਜਿੰਦਰ ਸਿੰਘ ਰੰਧਾਵਾ ਦੀ ਗੁੰਡਾਗਰਦੀ ਦਸ ਸਾਲ ਲਗਾਤਾਰ ਚੱਲੀ ਆ, ਉਹਦੇ ਵਿੱਚ ਕਲਾਨੌਰ ਦੇ ਜੋ ਗਬਨ ਹੋਏ ਨੇ, ਪੰਚਾਇਤ ਨਹੀਂ ਬਣਨ ਦਿੱਤੀ, ਬਲਾਕ ਜਿਹੜਾ ਵਾ ਬਿਨਾਂ ਖਸਮ ਤੋਂ ਜਨਾਨੀ ਰੰਡੀ ਹੋ ਜਾਂਦੀ ਆ ਤੇ ਸਰਪੰਚਾਂ ਤੋਂ ਬਗੈਰ ਜੋ ਪੰਚਾਇਤਾਂ ਨਹੀਂ ਬਣੀਆਂ, ਕਲਾਨੌਰ 'ਚ ਇੱਕ ਰੰਡੀ ਤੋਂ ਵੀ ਮਾੜਾ ਭੈੜਾ ਹਾਲ ਹੋਇਆ। ਇਹ ਕਰਕੇ ਅੱਜ ਸਾਨੂੰ ਉਮੀਦ ਆ ਸਰਦਾਰ ਗੁਰਦੀਪ ਸਿੰਘ ਰੰਧਾਵੇ ਤੋਂ ਕਿ ਜੋ ਉਹਨਾਂ ਨੂੰ ਜਿੱਤ ਦਾ ਸਿਹਰਾ ਮਿਲਿਆ, ਕਲਾਨੌਰ ਤੋਂ ਸ਼ੁਰੂ ਹੋਇਆ, ਕਲਾਨੌਰ ਤੋਂ ਲੀਡ ਮਿਲੀ ਆ ਸੱਤ ਸੌ ਕੁਛ ਦੀ, ਜੋ ਅੱਜ ਲੀਡ ਵੱਧਦੀ ਹੁਣ ਪੰਤਾਲੀ ਸੌ ਰੁਪਏ ਤੱਕ ਚੱਲ ਗਈ ਆ। ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਲੱਖ ਲੱਖ ਵਧਾਈ ਦਿੰਦੇ ਆ, ਸਰਦਾਰ ਭਗਵੰਤ ਸਿੰਘ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿ ਆਉਣ ਵਾਲੇ ਸਮੇਂ 'ਚ ਵਿਧਾਨ ਸਭਾ ਤੇ ਜਾ ਕੇ ਕਲਾਨੌਰ ਦੇ ਜੋ ਮਸਲੇ ਨੇ, ਕਲਾਨੌਰ ਦੀ ਗੱਲ ਕੀਤੀ ਜਾਵੇ ਤੇ ਕਲਾਨੌਰ ਦੀ ਡਿਵੈਲਪਮੈਂਟ ਕੀਤੀ ਜਾਵੇ। ਅਸੀਂ ਇਹੋ ਹੀ ਹੱਥ ਜੋੜ ਕੇ ਜੋ ਗੁਰਦੀਪ ਸਿੰਘ ਰੰਧਾਵੇ ਨੂੰ ਬੇਨਤੀ ਕਰਨੇ ਆ।
ਸਾਡਾ ਕੁਝ ਹੋਰ ਲੋਕ ਵੀ ਸਰ, ਰੰਧਾਵਾ ਸਾਹਿਬ ਜਿੱਤ ਰਹੇ, ਕੀ ਕਹਿਣਾ ਤੁਹਾਡਾ?
ਬਹੁਤ ਵੱਡੀ ਲੀਡ ਦੇ ਨਾਲ ਰੰਧਾਵਾ ਸਾਹਿਬ ਜਿੱਤਣਗੇ। ਚਾਰ ਹਜ਼ਾਰ ਦੀ ਲੀਡ ਹੋ ਗਈ ਆ ਔਰ congress ਪਾਰਟੀ ਦਾ ਜਿਹੜਾ ਇਹ ਗੜ੍ਹ ਸੀ ਉਹ ਅੱਜ ਟੁੱਟ ਚੁੱਕਾ ਹੈ, ਕਿਉਂਕਿ ਗੁਰਦੀਪ ਸਿੰਘ ਰੰਧਾਵਾ ਨੇ ਬੜੀ ਮਿਹਨਤ ਕੀਤੀ ਹੈ, ਸਰਕਾਰ ਨੇ ਵੀ ਬਹੁਤ ਜ਼ਿਆਦਾ ਕੰਮ ਕੀਤੇ ਸੀ, ਲੋਕਾਂ ਦੇ ਬਿੱਲ ਮਾਫ ਔਰ ਡਿਵੈਲਪਮੈਂਟ ਦੇ ਪੱਖ ਤੋਂ ਵੀ ਬਹੁਤ ਜ਼ਿਆਦਾ ਡੇਰਾ ਬਾਬਾ ਨਾਨਕ ਦੇ ਵਿੱਚ ਕੰਮ ਹੋਇਆ ਹੈ। ਇਸ ਕਰਕੇ ਜਿਹੜਾ ਗੁਰਦੀਪ ਸਿੰਘ ਰੰਧਾਵਾ ਵਾ ਬਹੁਤ ਵੱਡੀ ਲੀਡ ਨਾਲ ਜਿੱਤੇਗਾ।
ਜੀ ਸਾਹਿਬ, ਇਹ ਵਰਕਰਾਂ ਦਾ ਕਹਿਣਾ ਵੀ ਜਿਹੜਾ ਸੁਖਜਿੰਦਰ ਰੰਧਾਵਾ ਦਾ ਕਿਲ੍ਹਾ ਅੱਜ ਗੁਰਦੀਪ ਸਿੰਘ ਰੰਧਾਵਾ ਨੇ ਤੋੜਤਾ ਔਰ ਇਹ ਵੀ ਮੰਗ ਕਰ ਰਹੇ ਸਰਕਾਰ ਕੋਲ ਵੀ ਗੁਰਦੀਪ ਸਿੰਘ ਰੰਧਾਵਾ ਨੂੰ ਹੁਣ ਸਰਕਾਰ 'ਚ ਨੁਮਾਇੰਦਗੀ ਦਿੱਤੀ ਜਾਵੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।